ਮੈਂ ਬਰਨਾਲੇ ਦੀ ਰਹਿਣ ਵਾਲੀ ਹਾਂ ਅਤੇ ਮੈਂ ਇੱਕ ਵਾਰ ਦੁਕਾਨ ਤੋਂ ਆ ਰਹੀ ਸੀ 19 ਤਰੀਕ ਨੂੰ ਅਤੇ ਮਤਲਬ ਚਾਰ ਮੁੰਡੇ ਸੀਗੇ, ਮੇਰੇ ਭਾਈ ਦੇ ਮਤਲਬ ਰਹਿਣ ਸਹਿਣ ਹੀ ਸੀਗੇ, ਵੱਧ ਵੀ ਬਾਹਲਾ ਬੁਲਾਉਂਦੇ ਨਹੀਂ ਸੀਗੇ। ਉਹ ਮੈਨੂੰ ਕਹਿ ਕੇ ਲੈ ਕੇ ਗਏ ਸੀ ਧੱਕੇ ਨਾਲ ਵੀ ਤੇਰੇ ਭਾਈ ਦਾ ਐਕਸੀਡੈਂਟ ਹੋ ਗਿਆ। ਉੱਥੇ ਜਦੋਂ ਲੈ ਕੇ ਗਏ, ਉੱਥੇ ਗਰਚਾ ਰੋਡ 'ਤੇ ਇਹਨਾਂ ਨੇ ਮੈਨੂੰ ਧੱਕੇ ਨਾਲ ਨਸ਼ੇ ਕਰਾ ਤੇ। ਉਹ ਵੀ ਫਿਰ ਉਸ ਤੋਂ ਬਾਅਦ ਮੈਨੂੰ ਚੱਕਰ ਆਉਣ ਲੱਗ ਗਿਆ ਜਾਂ ਕੁਛ ਮੈਂ ਪਹਿਲਾਂ ਖਾਧਾ ਨਹੀਂ ਸੀਗਾ। ਇਹ ਮੁੰਡਾ ਮੈਨੂੰ ਧਮਕੀਆਂ ਦੇਣ ਲੱਗ ਗਿਆ, ਕਹਿੰਦਾ ਵੀ ਤੂੰ ਘਰੇ ਜਾਏਂਗੀ ਜਦੋਂ ਸਾਡੇ ਬਾਰੇ ਕੁਛ ਨਾ ਦੱਸੀ, ਨਹੀਂ ਤੇਰੇ ਥੱਪੜ ਪੈਣਗੇ। ਮੁੰਡਾ ਕਹਿੰਦਾ ਵੀ ਇਹਨੂੰ ਵੀ ਇੱਥੇ ਰੱਖਣਾ, ਘਰੇ ਭੇਜਣਾ ਠੀਕ ਨਹੀਂ ਹੈਗਾ ਗਾ, ਕਹਿੰਦਾ ਵੀ ਇਹਨੂੰ ਲੁਧਿਆਣੇ ਲੈ ਜਾਓ। ਫਿਰ ਉੱਥੇ ਮੈਨੂੰ ਜਦੋਂ ਲੁਧਿਆਣੇ ਲੈ ਕੇ ਗਏ, ਉਦੋਂ ਮੈਨੂੰ ਉੱਥੇ ਕੁਛ ਵੀ ਯਾਦ ਨਹੀਂ ਸੀ ਕਿੱਥੇ ਰੱਖਿਆ ਗਾ, ਕਿਵੇਂ ਨਹੀਂ। ਮੈਨੂੰ ਉਲਟੀਆਂ ਆ ਰਹੀਆਂ ਸੀਗੀਆਂ। ਉਹਨਾਂ ਉੱਥੇ ਇਹਨਾਂ ਨੇ ਜ਼ਬਰਦਸਤੀ ਵੀ ਕੀਤੀ ਸੀਗੀ। ਉੱਥੇ ਮੈਨੂੰ ਸਵੇਰੇ ਉੱਥੇ ਛੱਡ ਗਏ ਕਾਲਾ ਮਹਿਲ ਸਟੇਡੀਅਮ ਵੱਲ। ਫਿਰ ਉੱਥੇ ਇਹਨਾਂ ਨੇ ਆਟੋ ਚੜ੍ਹਾ ਕੇ ਨਾਨਕਸਰ ਗੁਰਦੁਆਰੇ ਵੱਲ ਉਤਰਵਾ ਤਾ ਸੀਗਾ। ਉੱਥੇ ਫਿਰ ਮੈਂ ਕਿੰਨਾ ਕਿੰਨਾ ਟਾਈਮ ਗਲੀ 'ਚ ਫਿਰਦੀ ਰਹੀ। ਫਿਰ ਉੱਥੇ ਮੈਂ ਆਪਦੇ ਮੇਰੇ ਭਾਈ ਦਾ ਕੈਫੇ ਆ ਇੱਕ, ਉੱਥੇ ਜਾ ਕੇ ਮੈਂ ਆਪਦੇ ਰੀਅਲ ਬ੍ਰਦਰ ਨੂੰ ਫੋਨ ਕਰਵਾਇਆ। ਉੱਥੇ ਫਿਰ ਮੇਰਾ ਰੀਅਲ ਬ੍ਰਦਰ ਘੰਟੇ ਕੁ ਤੱਕ ਆ ਗਿਆ ਸੀਗਾ ਪੁਲਿਸ ਲੈ ਕੇ। ਫਿਰ ਉੱਥੇ ਪੁਲਿਸ ਤੋਂ ਦਰਖਾਸਤ ਦੇ ਕੇ ਫਿਰ ਉਸ ਤੋਂ ਬਾਅਦ ਮੈਂ ਆਪਦੇ ਚਾਚੇ ਕੇ ਘਰੇ ਰਹੀ ਸੀਗੀ ਰਾਤ। ਚਾਰ ਜਣੇ ਸੀਗੇ ਉਹ, ਮਤਲਬ ਨਾਮ ਪਤਾ ਕਿ ਦੋ ਜਣੇ ਲੈ ਕੇ ਗਏ ਸੀ, ਦੋ ਜਣੇ ਸਪੋਰਟ ਕਰ ਰਹੇ ਸੀ ਇਹਨਾਂ ਨੂੰ। ਨਾਮ ਮਨਜੀਤ ਸੀ, ਰਮਨ ਸੀ ਅਤੇ ਨਿਰਮਲ ਸੀਗਾ, ਕਰਨ ਸੀ। ਕਰਨ ਅਤੇ ਨਿਰਮਲ ਇਹਨਾਂ ਨੂੰ ਸਪੋਰਟ ਕਰ ਰਹੇ ਸੀਗੇ ਵੀ ਤੂੰ ਲੁਧਿਆਣੇ ਲੈ ਜਾ ਇਹਨਾਂ ਨੂੰ। ਕੂਲਿਪ ਦਿੱਤੀ ਸੀ, ਹੋਰ ਪਤਾ ਨਹੀਂ ਕੀ ਪਾਣੀ 'ਚ ਪਿਆ ਕੇ, ਪਤਾ ਨਹੀਂ ਕੀ ਸਿਗਨੇਚਰ ਸੁਗਨੇਚਰ ਆ ਜਾਂ ਕੁਛ ਸੀਗਾ। ਉੱਥੇ ਮੈਨੂੰ ਕੁਛ ਪਤਾ ਹੀ ਨਹੀਂ ਲੱਗ ਰਿਹਾ ਸੀ, ਚੱਕਰ ਆ ਰਹੇ ਸੀ, ਉਲਟੀਆਂ ਆ ਰਹੀਆਂ ਸੀ। ਨਹੀਂ, ਉੱਥੇ ਲੁਧਿਆਣੇ ਜਾ ਕੇ ਆ ਦੋ ਹੀ ਗਏ ਸੀਗੇ ਨਾਲ, ਮਨਜੀਤ ਅਤੇ ਰਮਨ। ਮੈਨੂੰ ਇਨਸਾਫ ਚਾਹੀਦਾ ਵੀ ਇਹਨਾਂ ਨੂੰ ਸਜ਼ਾ ਮਿਲੇ ਬਸ।
ਮੇਰਾ ਨਾਮ ਗੁਰਪਿਆਰ ਸਿੰਘ ਹੈ ਜੀ। ਮੇਰੀ ਭੈਣ ਛੋਟੀ 14 ਕੁ ਸਾਲ ਦੀ ਤੇ ਉਹਨੂੰ ਚਾਰ ਮੁੰਡੇ ਜੀ ਇੰਸਟਾਗ੍ਰਾਮ ਤੇ ਚੈਟਿੰਗ ਚੂਟਿੰਗ ਕਰਕੇ ਕੱਪੜਿਆਂ ਦਾ ਲਾਲਚ ਦੇ ਕੇ ਮੋੜ ਤੇ ਸੱਦ ਲਏ ਜੀ ਤੇ ਉਹਨੂੰ ਇੱਥੋਂ ਗਰਚਾ ਰੋਡ ਤੇ ਲੈ ਗਏ, ਉੱਥੇ ਨਸ਼ਾ ਨੁਸ਼ਾ ਕਰਾ ਕੇ ਜੀ ਤੇ
ਕੀ ਨਸ਼ਾ ਕਰਾਇਆ?
ਕੂਲਿਪ ਲਵਾਈ ਪਹਿਲਾਂ ਤਾਂ ਜੀ, ਜਦੋਂ ਕੂਲਿਪ ਨਾਲ ਚੱਕਰ ਆਉਣ ਲੱਗ ਗਏ, ਫਿਰ ਸੁੱਖੇ ਵਾਲੀਆਂ ਭਰੀਆਂ ਸਿਗਰਟਾਂ ਪਿਆ ਕੇ, ਫਿਰ ਇੱਥੋਂ ਠੇਕੇ ਤੋਂ ਦਾਰੂ ਦੂਰੂ ਪੈਗ ਪੁੱਗ ਲਵਾਏ ਜੀ ਉਹਨੂੰ। ਇੱਥੋਂ ਫਿਰ ਲੁਧਿਆਣੇ ਲੈ ਕੇ ਗਏ ਜੀ ਬੱਸ ਚੜ੍ਹਾ ਕੇ ਉਰੋਂ, ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਕੁੜੀ ਘਰੇ ਪਹੁੰਚੀ ਤੇ ਉਹਨੇ ਸਾਨੂੰ ਸਾਰੀ ਗੱਲ ਦੱਸੀ ਜੀ।
ਹੁਣ ਕੀ ਮੰਗ ਚਾਹੁੰਦੇ ਹੋ?
ਇਨਸਾਫ ਮਿਲਣਾ ਚਾਹੀਦਾ ਜੀ।
ਬੰਦੇ ਅਰੈਸਟ ਹੋਏ ਨਹੀਂ ਹੋਏ?
ਨਹੀਂ ਹੋਈ।
ਇਹਦੇ ਵਿੱਚ ਹਰਪਾਲ ਸਿੰਘ ਦੇ ਬਿਆਨ ਤੇ ਮੁਕੱਦਮਾ ਨੰਬਰ 61 ਮਿਤੀ 20/2/25 ਅੰਡਰ ਸੈਕਸ਼ਨ 187(2) ਤੇ 87 BNS ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀਗਾ। ਦੌਰਾਨੇ ਤਫਤੀਸ਼ ਮੁਕੱਦਮਾ ਦੇ ਵਿੱਚ ਕੁੜੀ ਨੂੰ ਬਰਾਮਦ ਕੀਤਾ ਗਿਆ। ਕੁੜੀ ਦੇ 64 ਦੇ ਬਿਆਨ ਕਰਵਾਏ ਗਏ ਨੇ। ਉਸ ਤੋਂ ਬਾਅਦ ਮੈਡੀਕਲ ਕਰਵਾਇਆ ਜਾ ਰਿਹਾ। ਜੋ ਵੀ 64 ਦੇ ਬਿਆਨਾਂ ਦੇ ਸਵਾ ਮੀਲ ਤੇ ਸ਼ਹਾਦਤ ਆਈ ਆ, ਉਸ ਦੇ ਬੇਸ ਤੇ ਮੁਕੱਦਮਾ ਦੇ ਵਿੱਚ ਦੋਸ਼ੀ ਰਮਨ ਸਿੰਘ, ਨਿਰਮਲ ਸਿੰਘ, ਕਰਨ ਸਿੰਘ ਦਾ ਨਾਮਜ਼ਦ ਕੀਤਾ ਗਿਆ ਹੈ ਤੇ ਦੌਰਾਨੇ ਤਫਤੀਸ਼ ਬਾਕੀ ਸਾਰੀ ਫਾਰਮੈਲਿਟੀ ਪੂਰੀ ਕਰਕੇ ਜੋ ਦੋਸ਼ੀਆਂ ਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਊ।
ਸਰ, ਰੇਡ ਵਗੈਰਾ ਵੀ ਕੀਤੀ ਜਾ ਰਹੀ ਹੈ?
ਰੇਡ ਕੀਤੀ ਜਾ।